ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ ਤੇ ਚੋਣਾਂ ਨੂੰ ਲੈ ਕੇ ਪੰਜਾਬ ਪੁਲਿਸ ਬਹੁਤ ਮੁਸ਼ਤੈਦ ਨਜ਼ਰ ਆ ਰਹੀ ਹੈ। ਪੰਜਾਬ ਦੇ DGP Dinkar Gupta ਨੇ ਗੈਂਗਸਟਰਾਂ ਨੂੰ ਸਿੱਧੇ ਤੌਰ ਦੇ ਉੱਤੇ ਚੇਤਾਵਨੀ ਦਿੱਤੀ ਹੈ ਕਿ ਉਹਨਾਂ ਤੇ ਬਹੁਤ ਜਲਦ ਨੱਥ ਪਾਈ ਜਾਏਗੀ। ਸਪੈਸ਼ਲ ਟੀਮਾਂ ਬਣਾ ਕੇ ਭਗੌੜੇ ਮੁਲਜ਼ਮਾਂ, ਗੈਂਗਸਟਰਾਂ ਅਤੇ ਨਸ਼ੇ ਦੇ ਕਾਰੋਬਾਰੀਆਂ ਤੇ ਨਕੇਲ ਕੱਸੀ ਜਾਵੇਗੀ ਤਾਂ ਜੋ ਪੰਜਾਬ ਦੀ ਲਾਅ ਐਂਡ ਆਰਡਰ the situation ਕਦੇ ਵੀ ਖਰਾਬ ਨਾ ਹੋਵੇ, ਚੋਣਾਂ ਦੇ ਵਿੱਚ ਕੋਈ ਵੀ ਸ਼ਰਾਰਤੀ ਅਨਸਰ ਕਿਸੇ ਵੀ ਘਟਨਾ ਨੂੰ ਅੰਜਾਮ ਨਾ ਦੇ ਸਕੇ।
ਗੈਂਗਸਟਰਸ ਦੀ ਵੀ ਪ੍ਰੋਬਲਮ ਦਾ ਅੱਜ ਡਿਸਕਸ ਹੋਇਆ ਤੇ ਉਹ ਵੀ ਸਾਡੇ ਨੋਟਿਸ 'ਚ ਹੈ ਕੌਣ ਕੌਣ ਗੈਂਗਸਟਰਸ ਇਸ ਪਾਸੇ ਸਰਗਰਮ ਹੈਗੇ ਆ। ਅਹ ਫਿਰੋਜ਼ਪੁਰ, ਫਾਜ਼ਿਲਕਾ ਡਿਸਟ੍ਰਿਕਟ ਫਾਜ਼ਿਲਕਾ ਡਿਸਟ੍ਰਿਕਟ ਰਾਜਸਥਾਨ ਨਾਲ ਵੀ ਲੱਗਦਾ। ਪਹਿਲਾਂ ਵੀ ਇੱਥੇ ਉਦੋਂ ਤੁਹਾਨੂੰ ਪਤਾ ਹੈ ਕਿ ਜਦੋਂ ਵਿੱਕੀ ਗੌਂਡਰ ਤੇ ਦੂਸਰਾ ਉਹਨਾਂ ਦਾ ਉੱਥੇ ਐਨਕਾਊਂਟਰ ਹੋਇਆ ਸੀਗਾ, ਸੋ ਉਹਨਾਂ ਦੇ ਖਿਲਾਫ, ਸੋ ਸਾਡੇ ਨੋਟਿਸ 'ਚ ਹੈ, ਉਹਦੀ ਵੀ ਪ੍ਰੋਬਲਮ ਤੇ ਅਸੀਂ ਲੱਗੇ ਹੋਏ ਹਾਂ।
ਕੋਈ ਸਪੈਸ਼ਲ ਟੀਮ ਵੀ ਬਣੀ ਹੈ ਸਰ ਚੁਣਾਵ ਨੂੰ?
ਹਾਂ, ਟੀਮਸ ਬਣੀਆਂ। ਤੁਹਾਡੇ ਅਹ, ਜਿਹੜੇ ਐਸਐਸਪੀ ਸਾਹਿਬ ਹੈ, ਇਹ ਪਹਿਲਾਂ ਖੁਦ ਹੀ ਉਸ ਆਰਗੇਨਾਈਜ਼ਡ ਕ੍ਰਾਈਮ ਕੰਟਰੋਲ ਯੂਨਿਟ 'ਚ ਰਹੇ ਹੈ, ਇਹਨਾਂ ਨੂੰ ਕਾਫੀ ਤਜਰਬਾ ਹੈ, so I am sure we will get good. ਅਸੀਂ ਹੀ ਲਾਸਟ ਈਅਰ ਟੇਕ ਅਪ ਕੀਤੀ ਸੀ with the home ministry. C M ਸਾਹਿਬ ਮਿਲੇ ਸੀ ਹੋਮ ਮਿਨਿਸਟਰ ਸਾਹਿਬ ਨੂੰ ਜਾ ਕੇ, ਉਦੋਂ ਉਹਨਾਂ ਨੇ ਅਪਰੂਵ ਕਰਤੀ ਸੀ, ਉਹਨਾਂ ਨੇ ਸਰਵੇ ਵੀ ਕਰ ਲਿਆ ਸੀ। ਉਹਦੇ ਬਾਅਦ ਕੁਝ ਸੀਆਈਐਸਐਫ ਦੇ ਕੋਈ ਇਸ਼ੂਜ਼ ਸੀਗੇ, ਹੁਣ ਸੀਆਰਪੀਐਫ ਉਹਦੀ ਥਾਂ ਤੇ ਅਪਰੂਵ ਹੋ ਗਈ ਹੈ। ਹੁਣ ਇਲੈਕਸ਼ਨਸ ਦੇ ਕਰਕੇ ਸ਼ਾਇਦ ਸਾਨੂੰ ਇਮੀਡੀਏਟਲੀ ਨਾ ਮਿਲ ਪਾਏ, ਹੋ ਸਕਦਾ ਇਲੈਕਸ਼ਨਸ ਦੇ ਬਾਅਦ ਮਿਲ ਪਾਏ, ਤੇ ਉਹ ਅ, ਉਹ ਆਏਗੀ, ਅਸੀਂ ਜੇਲ੍ਹਾਂ ਤੇ ਲਾਵਾਂਗੇ ਉਹਦੇ ਨਾਲ ਤਾਂ ਕਿ ਐਕਸੈਸ ਕੰਟਰੋਲ ਵਗੈਰਾ।
ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਕੁੱਲ ਇੱਕ ਸੌ ਚੌਵੀ ਪੁਲਿਸ ਥਾਣਿਆਂ ਦੇ ਪੈਂਦੇ ਇਲਾਕੇ ਅਜਿਹੇ ਨੇ ਜਿਸ ਦੇ ਵਿੱਚ ਸਭ ਤੋਂ ਵੱਧ ਸਮਗਲਿੰਗ ਕੀਤੀ ਜਾ ਰਹੀ ਹੈ ਅਤੇ ਇਹਨਾਂ ਇਲਾਕਿਆਂ ਦੇ ਵਿੱਚ ਸਪੈਸ਼ਲ ਟੀਮਸ ਬਣਾ ਕੇ ਤਾਇਨਾਤ ਕੀਤੀਆਂ ਜਾਣਗੀਆਂ ਅਤੇ ਇਹਨਾਂ ਨਸ਼ਾ ਤਸਕਰਾਂ ਤੇ ਇਹਨਾਂ ਨਸ਼ਾ ਸਮਗਲਰਾਂ ਤੇ ਨੱਥ ਪਾਈ ਜਾਵੇਗੀ ਤਾਂ ਜੋ ਪੰਜਾਬ ਦੇ ਵਿੱਚੋਂ ਨਸ਼ੇ ਦਾ ਇਹ ਕਾਲਾ ਕੋਹੜ ਮੁਕਾਇਆ ਜਾ ਸਕੇ, ਗੈਂਗ ਵਾਰਸ ਮੁਕਾਈਆਂ ਜਾ ਸਕਣ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਪੰਜਾਬ ਪੁਲਿਸ ਦੇ ਇਸ ਕਾਰਵਾਈ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।